ਹਾਂਜੀ ਸਰ ਜੋ ਆਪਨੇ ਅਮ੍ਰਿਤਪਾਲ ਦੇ ਭਾਈ ਨੂੰ ਗ੍ਰਿਫਤਾਰ ਕੀਤਾ ਹੈ ਕਿਆ ਹੈ ਪੂਰਾ ਮਾਮਲਾ ਦੇਖਿਏ ਸਾਡੀ ਜੁਵਿੰਦਰ ਨੂੰ ਪਤਾ ਹੀ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੇ ਜੁਵਿੰਦਰ ਰੂਲ ਤੋਂ ਵੀ ਡਰਗ ਨਿਕਾਲਾ ਦਾ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਪਿਛਲੇ 3 ਹਫਤਿਆਂ ਤੋਂ ਅਸੀਂ ਵਾਕ ਵਾਕ ਕੇ ਕੇਸਿਸ ਵੀ ਦਰਜ ਕੀਤੇ ਹੈਗੇ ਆ ਐਨਡੀਪੀਐਸ ਦੇ ਮੁਰਜਮਾ ਨੂੰ ਵੀ ਫੜਿਆ ਹੈ ਪ੍ਰੋਪਰਟੀਆਂ ਵੀ ਸੀਜ਼ ਕੀਤੀਆਂ ਨੇ ਉਹ ਵੀ ਦਸਾਂ ਵੀ ਹੋਰ ਕਾਫੀ ਕੇਸ ਜਿਹੜੀ ਪ੍ਰੋਪਰਟੀਜ਼ ਦੀ ਸੀ ਕੀਤੀ ਹੈ। ਸੋ ਉਸੇ ਲੜੀ ਦੇ ਵਿੱਚ ਜਿਹੜਾ ਸਾਡਾ ਐਕਸ਼ਨ ਅਗੇਂਸਟ ਡੈਵਲਪਰ ਪੰਟੀ ਨੂੰ। ਬਿਲਕੁਲ ਠੀਕ। ਕੱਲ ਵੀ ਜਿਹੜੀ ਈਵਨਿੰਗ ਪੈਟਰੋਲਿੰਗ ਦੇ ਦੌਰਾਨ ਫਲੋਰ ਪੁਲਿਸ ਵੱਲੋਂ ਇੱਕ ਜਿਹੜੀ ਸ਼ੱਕੀ ਗੱਡੀ ਸੀਗੀ ਜਦੋਂ ਆਪਾਂ ਫਲੋਰ ਤੋਂ ਟਰਵਰਡਸ ਜਾਂਦਰ ਓਨੇ ਹੈਗੇ ਆ ਤਖਬੇ ਰੱਥ ਅ ਜਿਹੜਾ ਈਵਨਿੰਗ ਦਾ ਟਾਈਮ ਸੀਗਾ ਉਹਨੇ अराउंड ਉਦੋਂ ਜਿਹੜਾ ਹੈਗਾ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਗੱਡੀ ਲੱਗੀ ਹੋਈ ਸੀ ਅੰਮ੍ਰਿਤਸਰ ਸਲਿਪ ਰੋਡ ਔਰ ਬਿਲਕੁਲ ਨੈਸ਼ਨਲ ਹਾਈਵੇ ਨੈਸ਼ਨਲ ਹਾਈਵੇ ਦੇ ਸਾਈਡ ਤੇ ਸਾਈਡ ਸਪੈਸ ਕਲੀਅਰ ਉੱਥੇ ਇਹ ਗੱਡੀ ਲੱਗੀ ਹੋਈ ਸੀ ਕਿ ਕ੍ਰੇਟਾ ਗੱਡੀ ਸੀਗੀ ਤੇ ਬਾਹਰਲਾ ਨੰਬਰ ਜਿਗਾ BB02 ਸਮਥਿੰਗ ਅੰਮ੍ਰਿਤਸਰ ਅੰਮ੍ਰਿਤਸਰ ਦਾ ਨੰਬਰ ਠੀਕ ਤੇ ਉਹਦੇ ਵਿੱਚ ਬੇਸਿਕਲੀ ਉਹਨੇ ਸ਼ੀਸ਼ੇ ਵੀ ਕਾਲੇ ਲਾਏ ਹੋਏ ਸੀਗੇ ਤਾਂ ਸਪੈਸ਼ਲ ਗੱਡੀ ਸੀ ਫੋ ਜੈਡ ਬਲੈਕ ਬਿਲਕੁਲ ਠੀਕ ਤੇ ਜਾਲੀ ਲੱਗੀ ਹੋਈ ਸੀ ਜਦੋਂ ਅਸੀਂ ਉਹਦੇ ਵਿੱਚ ਚੈੱਕ ਕੀਤਾ ਤੇ ਦੋ ਮੁੰਡੇ ਸਾਡੀ ਪਾਰਟੀ ਤੋਂ ਉਹਨੇ ਵੀ ਤੇ ਉਹ ਸਸਪੀਸ਼ੀਅਸ ਸੀਗਾ ਕੋਈ ਲੱਗਦਾ ਸੀਗਾ ਕਿ ਕੋਈ ਸ਼ੱਕੀ ਚੀਜ਼ ਹੋ ਸਕਦੀ ਹੈ ਤੇ ਮੌਕੇ ਤੇ ਅਸੀਂ ਆਪਣੇ ਅਫੀਸਰ ਨੂੰ ਉੱਥੇ ਭੁਲਾਇਆ ਗਿਆ ਜਿਹੜੇ سارے ਡੀਐਸਪੀ ਚਲਾ ਰਹੇ ਉਹਨਾਂ ਨੇ ਸਰਚ ਕੀਤੀ ਗਈ ਤੇ ਅਲਟੀਮੇਟਲੀ ਫਿਰ ਉਹਨਾਂ ਕੋਲ ਕੰਟਰਾਬੈਂਡ ਜਿਹੜਾ ਮੈਥਾਮਫੀਟਾਮੀਨ ਜਿਹੜਾ ਆਮ ਪਾਰਟਾ ਚ ਆਈ ਸੀਗਾ ਉਹ ਕਿਹਾ ਸੀ ਠੀਕ ਇਹਦਾ ਵੇਕ ਕੀਤਾ ਗਿਆ 4 ਗ੍ਰਾਮ ਆਈਸ ਜਿਹੜੀ ਤੇ ਨਾਲ ਇੱਕ ਰਿੰਗ ਸਟੇਲ ਵੀ ਸੀਗਾ ਫੋਨ ਵੀ ਉਹਨਾਂ ਕੋਲ 200 ਨਿਕਲੜ ਕੇ ਆਉਂ ਚੁਕੀ ਜਿਹਦਾ ਨਾਮ ਲਫਰੀ ਚਾ ਗਿਆ ਤੇ ਤੁਹਾਨੂੰ ਗਪਰੀਤ ਇਹ ਚੀਮਾ ਬਾਡ ਦਾ ਬਿਆਸਥਾ ਨੇ ਦਾ ਤੇ ਇੱਕ ਬੰਦਾ ਸੀਗਾ ਜਿਹੜਾ ਕੰਡਕਟਰ ਸਾਈਡ ਤੇ ਬੈਠਾ ਸੀਗਾ ਗੱਡੀ ਦੀ ਉਹਦਾ ਨਾਮ ਹਰਪਰੀ ਤੋਂ ਹੈਪੀ ਹੈਗਾ ਤੇ ਇਹ ਹੈਗਾ ਕਿ ਤੁਹਾਨੂੰ ਸੇਮ ਯੂਨੀਵਰਸਿਟੀ ਜਲੰਧਰ ਜਿਹੜਾ ਥਾਣਾ ਵਿੱਚ ਹੂੰ ਠੀਕ ਹੈ ਨਾ ਤੇ ਵਿੱਚੋਂ ਨਾਲ ਇੱਕ ਫਲਾਈਟਰ ਵੀ ਮਿਲਿਆ ਤੇ ਨਾਲ ਉਹ ਜਿਹੜਾ ਸਮਾਨ ਹੁੰਦਾ ਉਹ ਵੀ ਸਾਰੇ ਚੀਜ਼ਾਂ ਸਾਰੇ ਇਸ ਦੇ ਅੰਦਰ ਕੋਲ ਪਿਆ ਤੇ ਇਸ ਕੋਲ ਵੀ ਮਿਲਿਆ ਇੱਕ ਜਿਹੜੇ ਕੰਜ਼ਿਊਮਰ ਰਿਪੋਰਟ ਮਿਲਣੀ ਸੀ ਹਾਂ ਉਹ ਤੋਂ ਬਾਅਦ ਫਿਰ ਜਿਹੋ ਸਹੀ ਫੋਟੋ ਜਿਹੜੀ ਬਣਜੀ ਕੀਤੀ ਸਾਰੀ ਤੇ ਇਹਦੇ ਦੇ ਬੰਦੇ ਲੈ ਕੇ ਆਏ ਸੀਗੇ ਇਹ ਇੱਕ ਸੰਦੀਪ ਰੋੜਾ ਨਾਮ ਦਾ ਬੰਦਾ ਲੁਧਿਆਣਾ ਤੋਂ ਉੱਥੋਂ ਲੈ ਤੇ ਉਥੋਂ ਇਹਨਾਂ ਨੇ ਬਕਾਇਦਾ ਪੀ ਪੀਐਮ ਕਰਕੇ ਉਹਨੂੰ ਪੈਸੇ ਜਿਹੜੇ 10000 ਪੀਪੀਐਮ ਪੇ ਕੀਤਾ ਤੇ ਉਹਦੇ ਬਦਲੇ ਵਿੱਚ ਨੇ ਇਹ ਡੱਗ ਲਿਆ ਸਰ ਤੁਸੀਂ ਮੈਡੀਕਲ ਵੀ ਕਰਾਇਆ ਹੈ ਕੀ ਮੈਡੀਕਲ ਰਿਪੋਰਟ ਚ ਕੀ ਆ ਕਿ ਲੋਕ ਲੈਂਦੇ ਸੀ ਕਿ ਦੇਖੋ ਇਹ ਨਾ ਵਿੱਚ ਅਸੀਂ ਡਿਟੇਲ ਚ ਮੈਡੀਕਲ ਵੀ ਕਰਾਇਆ ਹੈਗਾ ਉਹਦੇ ਵਿੱਚ ਟੈਸਟ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਇਆ ਹੈਗਾ ਜਿਹੜਾ ਦੋਨੋਂ ਰਿਪੋਰਟ ਦੋਨੋਂ ਬੋਸਤੀ ਭਾਈ ਮਤਲਬ ਕਿ ਉਸਨੇ ਕੰਜ਼ੂਮ ਕਰ ਰਹੇ ਸੀਗੇ ਨਹੀਂ ਜਦੋਂ ਅਸੀਂ ਕਰ ਚੁੱਕੇ ਸੀਗੇ ਨਹੀਂ ਜਦੋਂ ਅਸੀਂ ਦੇਖਿਆ ਜੀ ਉਦੋਂ ਮਤਲਬ ਸ਼ੱਕੀ ਹਲਾਚ ਪਾਏ ਗਏ ਸੀਗੇ ਉਦੋਂ ਕਰਨ ਦੀ ਤਿਆਰੀ ਸੀਗੀ ਤੇ ਬਟ ਹਾਂ ਪਰ ਜਿਹੜਾ ਡੋਪ ਟੈਸਟ ਹੈਗਾ ਯੂਰਿਨ ਜਿਹਦੇ ਵਿੱਚ ਪੋਜ਼ਿਟਿਵ ਆਇਆ ਤੇ ਬਲੱਡ ਟੈਸਟ ਵੀ ਨਿਕਲਿਆ ਉਹ ਸਰ ਮੌਕੇ 'ਤੇ ਇੱਕ ਅਰਜਨ ਕਰਦੇ ਪਏ ਸੀ ਜਾਂ ਇਹ ਬੇਚਨ ਆਇਆ ਸੀ ਜਿਹੜੀ ਇਹ ਲੈ ਕੇ ਆਇਆ ਨਹੀਂ ਕੰਜ਼ਮਪਸ਼ਨ ਪਰਪਸ ਲਈ ਆਧਾਰਨ ਪਰਪਸ ਇਹ ਕਿ ਦੋਨੇ ਡਰਗਸ ਦੇ ਆਦੀ ਹੈ ਜੀ ਕੰਜ਼ਮਪਸ਼ਨ ਪਰਪਸ ਲਈ ਹੈ ਡੋਪ ਟੈਸਟ ਪੋਜ਼ਿਟਿਵ ਹੈਗਾ ਤਾਂ ਆਪਾਂ ਉਸ ਤੋਂ ਜਿਹੜੀ ਫਾਈਲ ਦਾ ਅਮਰਿੰਦਪਾਲ ਨਾਲ ਰਿਲੇਸ਼ਨ ਹੈ ਹਾਂਜੀ ਹਰਪ੍ਰੀਤ ਦਾ ਅਮਰਿਤਪਾਲਨ ਕੇ ਇੰਵੈਸਟੀਗੇਸ਼ਨ ਦੇਖੋ ਉਹ ਤਾਂ ਹੁਣ ਆਪਾਂ ਨੂੰ ਪਤਾ ਚੱਲੂਗਾ ਜੀ ਕੀ ਹੈਗਾ ਕੀ ਨਹੀਂ ਇਹ ਤੁਹਾਨੂੰ ਡਿਟੇਲ ਤੇ ਇਨਵੈਸਟੀਗੇਸ਼ਨ ਦੇਖੋ ਇਹਨੂੰ ਆਪਾਂ ਸਿੰਪਲ ਮੇਰੇ ਵੱਲੋਂ ਇਹੀ ਰਿਕਵੈਸਟ ਹੈਗੀ ਹੈ ਕਿ ਇਹਨੂੰ ਅਸੀਂ ਇਵਨਿੰਗ ਜਿਹੜੀ ਸਾਡੀ ਰੂਟੀਨ ਰੂਟੀਨ ਵਰਕਿੰਗ ਦੇ ਵਿੱਚ ਪੜੇ ਗਏ ਹੈਗੇ ਕੋਈ ਪੁਲਿਸ ਪਾਰਟੀ ਨੂੰ ਮਤਲਬ ਐਬਸolutely ਤੁਸੀਂ ਦੇਖੋਗੇ ਵੀ ਤੇ ਬਿਲਕੁਲ ਸਾਈਡ ਤੇ ਲਗਾਇਆ ਹੋਈ ਸੀਗੀ ਗੱਡੀ ਉਹਨੇ ਵਿੱਚੋਂ ਰਿਕਵਰੀ ਮਤਲਬ ਕਿ ਕਿਸੇ ਲਈ ਕਲੀਅਰ ਕਰਦੇ ਮੈਂ ਉਹ ਕਲੀਅਰ ਕਰੀਓ ਕਿ ਇਹਦਾ ਫੈਮਿਲੀ ਬੈਕਗ੍ਰਾਉਂਡ ਕੀ ਹੈ ਕੌਣ ਹੈ ਬੜੇ ਡੀਟੇਲ ਚੈੱਕ ਕਰਾਂਗੇ ਜੀ ਉਹ ਸਾਰਾ एवरीथिंग विल बी ਚੈੱਕਡ ਇਨ ਡੀਟੇਲ ਸੱਡਨਲੀ ਫਿਲਹਾਲ ਤਾਂ ਕੋਈ ਦੋਸ਼ੀ ਹੈਗੇ ਨਹੀਂ ਜੀ 192 ਨੰਬਰ ਮਕਦਮਾ 2024 ਦਾ ਅੰਡਰ ਸੈਕਸ਼ਨ ਬ੍ਰਦਰ ਆਫ ਹਮਨੇ ਪਾਸ ਹੈ ਜੀ ਆਮਰੇ ਪਾਸ ਬ੍ਰਦਰ ਰੈਕੋਰਡ ਹੈ ਹਾਂ ਜੀ ਸੋ ਇਹ ਸੰਦੀਪ ਅਰੋੜਾ ਹੈਗਾ ਇਹਨੂੰ ਅਰੈਸਟ ਕੀਤਾ ਇਹਨੂੰ ਬਿਲਕੁਲ ਜੀ ਇਹਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਅਸੀਂ ਜਿਹੜਾ ਇਹ ਪਰਚ ਜਿਹੜਾ ਅਸੀਂ ਪਰਚਾ ਦਰਜ ਕੀਤਾ ਜੀ ਉਹ 22 27 ਐਨਡੀਪੀਐਸ ਤੇ ਉਹਦੇ ਵਿੱਚ ਵਾਅਦਾ ਜੁਰਮ 29 ਐਨਡੀਪੀਐਸ ਦਾ ਕਰਤਾ ਉਹ 29 ਦਾ ਮਤਲਬ ਇਹ ਹੁੰਦਾ ਕਿ ਜਿਸ ਨੂੰ ਲੈ ਕੇ ਆਏ ਹੋਣ ਅੱਗੇ ਉਹ ਉਹ ਅਸੀਂ ਵਾਅਦਾ ਕਰਤਾ ਤੇ ਸੰਦੀਪ ਅਰੋੜਾ ਇਹ ਹੈ ਕਿ ਈਟਾ ਨਗਰ थाना ਹੈਪੋਵਲ ਇਹਨੂੰ ਵੀ ਅਰੈਸਟ ਕੀਤਾ ਹੈ ਸੋ ਜਿਹੜੀ ਹੋਰ ਵੀ ਸਾਰੀ ਜਿਹੜੀ ਬੈਕਵਰਡ ਚੇਨ ਹੈ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਕੇ ਉਹਨੂੰ ਜਿਹੜੇ ਵੀ ਟੋਟਲ 3 ਬੰਦੇ ਅਰੈਸਟ ਹੋਏ ਹਨ ਟੋਟਲ ਹੁਣ ਤੱਕ 3 ਬੰਦੇ ਚੀਨਾ ਕੋਲ 4 ਗ੍ਰਾਮ ਜੀ ਹੁਣ ਜਾਣਕਾਰੀ ਚਾਹੀਦੀ ਕਿ ਇਹ ਟੂਵਾਰਡਸ ਲੁਧਿਆਣਾ ਤੋਂ ਇਧਰ ਆ ਰਹੇ ਸੀਗੇ ਅੰਮ੍ਰਿਤਸਰ ਵਾਲੇ ਜੀ ਜਿਹੜਾ ਉੱਥੇ ਹੀ ਹੋਈ ਜੀ ਜੀ ਠੀਕ ਹੈ ਜਾਂ ਅੰਮ੍ਰਿਤਸਰ ਰੇ ਸੀ ਇਹ ਨਹੀਂ ਇਹ ਤਾਂ ਹੁਣ ਥੋੜਾ ਚੱਲੂਗਾ ਜੀ ਥੋੜੇ ਏਡਾ ਡਿਟੇਲ ਹੁਣ ਮੈਂ ਪਰਸਨਲੀ ਹਲੇ ਕੁਝ ਰਿਪੋਰਟ ਅਜਿਹਾ ਹੋ ਗਿਆ ਜੀ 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 ਡੰਡ ਡੰਡ ਸਾਡੇ ਵਾਲੇ ਦੇ ਦਰਸ਼ਕ ਜੀ ਨੇ ਬੈਟਰ ਡੰਡ ਜੀ ਆਲ 3 ਆਕ